ਕੀ ਨਾਮ ਹੈ ਤੁਹਾਡਾ ਜੀ?
ਗੁਰਦੀਪ ਸਿੰਘ, ਗੁਰਦੀਪ ਸਿੰਘ।
ਵੀਰੇ, ਤੁਹਾਡੀ ਕਹਿੰਦੇ ਰੇਹੜੀ ਤੇ ਅੱਗ ਲੱਗੀ ਸੀ, ਕੀ ਮਾਮਲਾ ਹੋਇਆ?
ਉਹ ਪਾਈਪ ਫਟ ਗਈ।
ਕਿਵੇਂ ਲੱਗੀ?
ਜਸਟ ਆਇਆ ਸੀ ਜਦੋਂ ਔਨ ਕੀਤੀ ਹੈ, ਔਨ ਕੀਤੀ ਜਦੋਂ ਪਾਈਪ ਫਟ ਗਈ ਸਾਰੀ।
ਹਾਂ, ਆਪ ਕਿਸ ਚੀਜ਼ ਨੂੰ ਲੱਗੀ?
ਪੈਪ ਨਹੀਂ, ਪੈਪ ਨਹੀਂ।
ਜੀ, ਉਸ ਤੋਂ ਬਾਅਦ ਕਿਸ ਚੀਜ਼ ਨੂੰ ਲੱਗ ਗਿਆ?
ਉਸ ਤੋਂ ਬਾਅਦ ਇਹ ਪੜਦਣ ਲੱਗ ਗਈ, ਪਾਈਪ ਉੱਧਰ ਚਲੇ ਗਈ। ਮੈਂ ਜਦੋਂ ਉਦੋਂ ਉਹਨੇ ਬੰਦ ਕਰਤੀ।
ਕਿਵੇਂ ਬੁਝਾਇਆ ਗਿਆ?
ਥੱਲੇ ਬੰਦ ਕਰਤੀ ਜੀ।
ਜਿਹੜੇ ਪਰਦੇ ਲੱਗੇ ਉਹ ਕਿਸ ਤਰ੍ਹਾਂ ਕੰਟਰੋਲ ਕੀਤਾ?
ਉਹ ਪਾਈਪ ਇਸ ਸਾਈਡ ਹੋ ਗਈ।
ਵੀ ਜਿਹੜੇ ਗੱਦੇ ਨੂੰ ਅੱਗ ਲੱਗੀ ਸੀ ਉਹ ਕਿਵੇਂ ਬੁਝਾਈ?
ਉਹ ਫਿਰ ਪਾਣੀ ਨਾਲ ਹੀ।
ਤੁਸੀਂ ਕਿਸੇ ਨੂੰ ਦੱਸਿਆ ਵੀ ਅੱਗ ਲੱਗੀ ਹੈ, ਕੋਈ ਬਾਹਰ ਗਏ?
ਮੈਂ ਫਾਇਰ ਬ੍ਰਿਗੇਡ ਉਦੋਂ ਬੰਦ ਕਰਤੀ ਜੀ। ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਹਾਂਜੀ ਵੀਰੇ, ਮੇਰਾ ਨਾਮ ਸਤਿੰਦਰਪਾਲ ਸਿੰਘ ਆ।
ਕੀ ਮਾਮਲਾ ਹੋਇਆ ਜੀ? ਕਹਿੰਦੇ ਕਿ ਅੱਗ ਲੱਗੀ, ਤੁਹਾਡਾ ਨੁਕਸਾਨ ਹੋਇਆ।
ਇਹ ਵੀਰੇ ਚੰਡੀਗੜ੍ਹ ਰੋਡ 'ਤੇ ਮੇਰੀ ਗੱਦਿਆਂ ਦੀ ਦੁਕਾਨ ਆ ਸੰਤ ਫਰਨੀਚਰ ਦੇ ਨਾਮ 'ਤੇ। ਤਾਂ ਕਸਟਮਰ ਨੂੰ ਦੇਣ ਵਾਸਤੇ ਸਮਾਨ ਬਾਹਰ ਕੱਢਿਆ ਪਿਆ ਸੀ ਸਾਡਾ, ਗੱਦੇ ਵਗੈਰਾ, ਪਰਦੇ ਵਗੈਰਾ, ਅਤੇ ਨਾਲ ਸਾਡੇ ਬਰਗਰਾਂ ਦੀ ਰੇਹੜੀ ਲੱਗਦੀ ਆ। ਅਤੇ ਇੱਕਦਮ ਉਹਦੇ ਸਿਲੰਡਰ 'ਚ ਧਮਾਕਾ ਹੋਇਆ, ਸਾਰੇ ਅੱਗ ਲੱਗ ਗਈ। ਮੈਂ ਤੁਹਾਨੂੰ CCTV ਦੀ ਵੀਡੀਓ ਵੀ ਦੇ ਦੂੰਗਾ, ਉਹ 'ਚ ਸਾਰਾ ਦੇਖੋ ਕਿੰਨੇ ਬੁਰੇ ਹਾਲਾਤ ਨੇ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕਿ ਬਾਹਰ ਵਾਹਨ ਵੀ ਖੜ੍ਹੇ ਹੁੰਦੇ ਨੇ ਕਿ ਹੋਰ ਲੋਕ ਵੀ ਇੱਥੇ ਖੜ੍ਹੇ ਹੁੰਦੇ ਨੇ,
ਹਾਂਜੀ, ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ ਵੀਰੇ ਇਹਨਾਂ ਨਾਲ। ਬਾਹਰ ਵੀ ਖੜ੍ਹੇ ਹੁੰਦਾ, ਲੋਕ ਵੀ ਖੜ੍ਹੇ ਹੁੰਦੇ ਆ, ਉਹ ਅੰਦਰ ਤੱਕ ਅੱਗ ਆ ਸਕਦੀ ਸੀ, ਕੁਛ ਵੀ ਹੋ ਸਕਦਾ ਸੀ।
ਤਾਂ ਪਤਾ ਕਿਵੇਂ ਲੱਗਿਆ ਜਦੋਂ ਅੱਗ ਲੱਗੀ ਹੋਈ?
ਮੈਨੂੰ ਤਾਂ ਬਾਹਰ ਰੌਲਾ ਹੀ ਸੁਣਿਆ ਵੀਰੇ, ਮੈਂ ਤਾਂ ਅੰਦਰ ਕੰਮ ਕਰਦਾ ਸੀ, ਜਦ ਲੋਕਾਂ ਨੇ ਰੌਲਾ ਰੂਲਾ ਪਾਇਆ ਤਾਂ ਹੀ ਪਤਾ ਲੱਗਿਆ ਮੈਨੂੰ।
ਕਿ ਜੇ ਗੈਰ ਕਾਨੂੰਨੀ ਤਰੀਕੇ ਨਾਲ ਖੜ੍ਹਦੇ ਨੇ, ਕੀ ਇਹਨਾਂ ਨੂੰ ਸ਼ਹਿ ਕੌਣ ਦਿੰਦਾ?
ਹਾਂਜੀ ਵੀਰੇ, ਇਹਨਾਂ ਨੂੰ ਜਿਹੜੇ ਮਾਲਕ ਨੇ ਅੰਦਰਲੇ ਰੇਹੜੀ ਪੈਸੇ ਲੈ ਕੇ ਵੀਰੇ, ਉਹ ਖੜਾਉਂਦੇ ਨੇ ਸਾਰੇ ਦੁਕਾਨਦਾਰ ਮਾਲਕ ਨੇ ਜਿਹੜੇ। ਅਤੇ ਸਿਲੰਡਰ ਵੀ ਕਮਰਸ਼ੀਅਲ ਨਹੀਂ ਹੈ, ਰੈਜ਼ੀਡੈਂਸ਼ੀਅਲ ਸਿਲੰਡਰ ਆ ਵੀਰੇ ਇਹਦਾ।
ਤੇ ਜਿਵੇਂ ਨਗਰ ਕੌਂਸਲ ਹੈ, ਨਗਰ ਕੌਂਸਲ ਤੇ ਕਾਰਵਾਈ ਕਿਉਂ ਨਹੀਂ ਕਰਦੀ, ਜਦ ਕਿ ਗੈਰ ਕਾਨੂੰਨੀ ਖੜ੍ਹੇ ਹੁੰਦੇ ਨੇ, ਦੁਕਾਨ ਦਾ ਟੈਕਸ ਦਿੰਦਾ, ਇੰਨਾ ਕੁਛ ਕਰਦਾ?
ਬਿਲਕੁਲ ਵੀਰੇ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਨਗਰ ਕੌਂਸਲ ਵੱਲੋਂ।
ਹੁਣ ਤੁਸੀਂ ਕੀ ਸ਼ਿਕਾਇਤ ਦਊਗੇ ਇਹਦੇ ਖਿਲਾਫ?
ਹਾਂਜੀ, ਬਿਲਕੁਲ ਦਊਂਗਾ ਜੀ।